ਜਦੋਂ ਕਿਸੇ ਨੇ ਉੱਥੇ ਆਵਦੀ ਫਸਲ ਲੈ ਕੇ ਆਉਣੀ ਸੀ ਤਾਂ ਤਕਰੀਬਨ ਅੱਠ ਸਾਢੇ ਅੱਠ ਕਿਲੋਮੀਟਰ ਘੁੰਮ ਕੇ ਉੱਪਰ ਦੀ ਆਉਣਾ ਪੈਂਦਾ ਸੀ। ਇਹ ਜਲਾਲਾਬਾਦ ਨੂੰ ਬਹੁਤ ਵੱਡੀ ਸੁਗਾਤ ਦਿੱਤੀ ਔਰ ਸਾਡੇ ਪਿੰਡਾਂ ਨੂੰ ਬਹੁਤ ਸੌਖੀ ਕਨੈਕਟੀਵਿਟੀ ਜੋੜਨ ਦੀ ਕੀਤੀ ਹੈ।
ਪਿਛਲੀਆਂ ਸਰਕਾਰਾਂ ਨੇ ਤਾਂ ਸਾਨੂੰ ਬਹੁਤ ਲਾਰੇ ਲਾਏ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਉਪ ਮੁੱਖ ਮੰਤਰੀ ਸੀ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਸਾਡੀ ਕੋਈ ਨਹੀਂ ਸੁਣੀ, ਸਾਡਾ ਸੁਣਵਾਈ ਕੀਤੀ ਤੇ ਇੰਨਾ ਪੁਲ ਬਣਵਾ ਕੇ ਦਿੱਤਾ। ਸਾਡੀ ਜ਼ਮੀਨ ਜੀ ਪਾਰ ਲੰਘਦੀ ਆ, ਉਸ ਪਾਲੀ ਵਾਲੇ ਦੇ ਮੋਹਲਾਂ ਦੇ ਰਕਬੇ ਦੀ ਜ਼ਮੀਨ ਇੱਧਰ ਪੈਂਦੀ ਆ, ਉਹ ਵੀ ਲੋਕ ਬਹੁਤ ਦੁਖੀ ਸੀ।
ਸਾਨੂੰ ਇਹਦਾ ਫਾਇਦਾ ਬਹੁਤ ਆ ਕਿਉਂਕਿ ਅਸੀਂ ਉੱਤੋਂ ਦੀ ਵਲ ਕੇ ਆਉਣੇ ਆ ਤੇ ਨੌਂ ਦਸ ਕਿਲੋਮੀਟਰ ਦਾ ਸਾਨੂੰ ਵਾਇਆ ਪੈਂਦਾ ਹੈ।
ਪੁਲ ਬਣਨ ਨਾਲ ਇਹ ਸਾਰੀ ਕਨੈਕਟੀਵਿਟੀ ਜੁੜ ਜੂਗੀ, ਜਿਹੜਾ ਕਿ ਅੱਠ ਤੋਂ ਦਸ ਪਿੰਡਾਂ ਨੂੰ ਬਹੁਤ ਫਾਇਦਾ ਹੋਊਗਾ।
ਇਹ ਘੱਟੋ ਘੱਟ ਇਹ ਸੱਤ ਅੱਠਾਂ ਪਿੰਡਾਂ ਨਾਲ ਤੇ ਰੋੜ ਵਾਲੀ ਮੰਡੀ ਤੱਕ ਜੁੜਨਾ ਪੁਲ। ਅਸੀਂ ਐਮਐਲਏ ਸਾਹਿਬ ਦਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਪੁਲ ਦਿੱਤਾ ਇੱਥੇ।
ਮਨਜ਼ੂਰ ਕੀਤੀ ਹੈ, ਜਿਹੜੀ ਬਹੁਤ ਪੁਰਾਣੀ ਮੰਗ ਸੀ। ਜਦੋਂ ਦਾਣਾ ਮੰਡੀ 'ਚ ਕਿਸੇ ਨੇ ਜੈਮਲ ਵਾਲੇ ਜਿਹੜੀ ਦਾਣਾ ਮੰਡੀ ਸਾਨੂੰ ਚੱਕ ਖੇੜੇ ਲੱਗਦੀ ਹੈ, ਜਦੋਂ ਕਿਸੇ ਨੇ ਉੱਥੇ ਆਵਦੀ ਫਸਲ ਲੈ ਕੇ ਆਉਣੀ ਸੀ ਤਾਂ ਤਕਰੀਬਨ ਅੱਠ ਸਾਢੇ ਅੱਠ ਕਿਲੋਮੀਟਰ ਘੁੰਮ ਕੇ ਉੱਪਰ ਦੀ ਆਉਣਾ ਪੈਂਦਾ ਸੀ। ਸੋ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਮੁੱਖ ਮੰਤਰੀ Punjab ਔਰ ਸਾਡੇ ਇਰੀਗੇਸ਼ਨ ਮਿਨਿਸਟਰ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਜਲਾਲਾਬਾਦ ਨੂੰ ਬਹੁਤ ਵੱਡੀ ਸੁਗਾਤ ਦਿੱਤੀ ਔਰ ਸਾਡੇ ਪਿੰਡਾਂ ਨੂੰ ਬਹੁਤ ਸੌਖੀ ਕਨੈਕਟੀਵਿਟੀ ਜੋੜਨ ਦੀ ਕੀਤੀ ਹੈ। ਜੇ ਕਿਸੇ ਨੇ ਇੱਕ ਕਿੱਲੇ ਤੋਂ ਵੀ ਆਵਦੀ ਫਸਲ ਲੈ ਕੇ ਆਉਣੀ ਤਾਂ ਘੁੰਮ ਕੇ ਆਉਣਾ ਪੈਂਦਾ ਸੀ, ਹੁਣ ਉਹ ਆਪਦੀ ਫਸਲ ਇੱਕ ਕਿੱਲੇ ਤੋਂ ਸਿੱਧੀ ਪੁਲ ਦੇ ਉੱਪਰ ਦੀ ਲੈ ਕੇ ਆ ਸਕਦਾ ਹੈ।
ਕਿੰਨੇ ਪਿੰਡਾਂ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ ਨੇੜੇ ਨੇੜੇ ਦੇ?
ਇਹ ਅੱਠ ਨੌਂ ਪਿੰਡ ਹੈ, ਜਿਵੇਂ ਪਾਲੀ ਵਾਲਾ, ਚੱਕ ਪਾਲੀ ਵਾਲਾ, ਕਾਠਗੜ੍ਹ, ਮੋਹਲਾਂ, ਚੱਕ ਜੈਮਲ ਵਾਲਾ, ਸਿਮਰਿਆਂ ਵਾਲੀ, ਲੱਖੋ ਵਾਲੀ ਔਰ ਛੱਪੜੀ ਵਾਲੇ ਜਿਹੜੇ ਪਿੰਡ ਹੈ, ਇਹ ਸਾਰਿਆਂ ਦੀ ਕਨੈਕਟੀਵਿਟੀ ਹੁਣ ਬਹੁਤ ਸੁਖਾਵੀਂ ਹੋ ਗਈ, ਕਿਉਂਕਿ ਬਹੁਤ ਬਹੁਤ ਘੱਟ ਪੁਲਾਂ ਬਣੀਆਂ ਉਸ ਤੋਂ ਬਾਅਦ। ਪਿਛਲੀ ਸਰਕਾਰ 'ਚ ਤਾਂ ਮੈਨੂੰ ਲੱਗਦਾ ਨਹੀਂ ਕੋਈ ਇੱਕ ਅੱਧੀ ਪੁਲ ਵੀ ਬਣੀ ਹੋਵੇ ਤਾਂ। ਔਰ ਇਸ ਸਰਕਾਰ 'ਚ ਜਿਹੜੀਆਂ ਸਭ ਤੋਂ ਪਹਿਲਾਂ ਆਪਾਂ ਨੂੰ ਢਾਣੀ ਨੱਥਾ ਸਿੰਘ ਵਾਲੀ ਵੱਡੀ ਪੁਲ ਦਰਿਆ ਦੇ ਉੱਪਰ ਮਿਲੀ, ਉਸ ਤੋਂ ਬਾਅਦ ਸੈਕਿੰਡ ਪੁਲ ਆਪਾਂ ਨੂੰ ਇਹ ਵੱਡੀ ਪੰਜ ਕਰੋੜ ਛਿਆਲੀ ਲੱਖ ਦੀ ਮਿਲੀ ਔਰ ਤਕਰੀਬਨ ਪੰਜ ਛੇ ਪੁਲਾਂ ਹੋਰ ਸਾਡੀਆਂ ਪਾਈਪਲਾਈਨ 'ਚ ਨੇ ਜਿਹੜੀਆਂ ਵਿਦਇਨ ਅ ਮੰਥ ਕੋਸ਼ਿਸ਼ ਕਰਾਂਗੇ ਜਲਦੀ ਆ ਜਾਣਗੀਆਂ, ਜਿਹੜੀ ਬਹੁਤ ਜ਼ਰੂਰੀ ਕਨੈਕਟੀਵਿਟੀ ਸੀ।
ਇਹ ਪੁਲ ਕਦੋਂ ਤੱਕ ਜਿਹੜਾ ਤਿਆਰ ਹੋ ਜਾਏਗਾ?
ਬਸ ਇਹਦਾ ਟੈਂਡਰ ਫਲੋਟ ਹੋ ਗਿਆ ਜੀ ਔਰ ਤਕਰੀਬਨ ਮਾਰਚ ਦੇ ਮਹੀਨੇ ਤੋਂ ਇਹਦਾ ਕੰਮ ਸਟਾਰਟ ਹੋ ਜਾਏਗਾ, ਵੀਹ ਪੱਚੀ ਮਾਰਚ ਤੋਂ ਬਾਅਦ ਬਸ ਸਟਾਰਟ ਕਰ ਦੇਗਾ।
ਇੱਕ ਸੜਕਾਂ ਨੂੰ ਲੈ ਕੇ ਪਿੱਛੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹੜੀ ਮੇਨ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੁਸੀਂ ਦੱਸ ਰਹੇ ਸੀ, ਉਹ ਕਦੋਂ ਤੱਕ ਸ਼ੁਰੂ ਹੋ ਰਹੀ ਹੈ?
ਉਹ ਉਹਦਾ ਵਰਕ ਆਰਡਰ ਕੱਟਿਆ ਜਾਣਾ ਹੈ ਬਸ ਹੋਰ ਪੰਜ ਸੱਤ ਦਿਨ 'ਚ।
ਹੈਲੋ ਬਾਈ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਪਿਛਲੀਆਂ ਸਰਕਾਰਾਂ ਨੇ ਤਾਂ ਸਾਨੂੰ ਬਹੁਤ ਲਾਰੇ ਲਾਏ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਉਪ ਮੁੱਖ ਮੰਤਰੀ ਸੀ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਸਾਡੀ ਕੋਈ ਨਹੀਂ ਸੁਣੀ।
ਐਮ ਐਲ ਏ ਸੀਗਾ, ਅ, ਮੰਤਰੀ ਸੀਗਾ ਹੰਸਰਾਜ ਜੋਸਨ, ਉਹਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਆਹ ਸਰਕਾਰ ਨੇ ਬ- ਇਸ ਚੀਜ਼ ਨੂੰ ਬਦਲਾਅ ਦੇ ਆ, ਜਿਨ੍ਹਾਂ ਨੇ ਸਾਡੀ ਪਹਿਲੀ ਵਾਰ ਜਾਣ ਤੇ ਸਾਡਾ ਸੁਣਵਾਈ ਕੀਤੀ ਤੇ ਇੰਨਾ ਪੁਲ ਬਣਵਾ ਕੇ ਦਿੱਤਾ।
ਤੁਹਾਡੀ ਜ਼ਮੀਨ
ਸਾਡੀ ਜ਼ਮੀਨ ਜੀ ਪਾਰ ਲੰਘਦੀ ਆ, ਕੁਛ ਪਾਲੀ ਵਾਲੇ ਦੇ ਮੋਹਲਾਂ ਦੇ ਰਕਬੇ ਦੀ ਜ਼ਮੀਨ ਇੱਧਰ ਪੈਂਦੀ ਆ, ਉਹ ਵੀ ਲੋਕ ਬਹੁਤ ਦੁਖੀ ਸੀ। ਉਹ ਇੱਧਰ ਦੀ ਔਰ ਪਲਟ ਕੇ ਆਉਂਦੇ ਸੀ, ਅਸੀਂ ਇੱਧਰ ਦੀ ਆਉਂਦੇ ਸੀ। ਸਾਨੂੰ ਬਹੁਤ ਸੁਖਾਲਾ ਹੋ ਗਿਆ। ਰਕਬਾ ਸਾਡਾ ਪਾਲੀ ਵਾਲੇ ਦਾ ਇੱਧਰ ਲੰਘਦਾ, ਮੋਹਲਾਂ ਦਾ ਇੱਧਰ ਲੰਘਦਾ। ਇਸ ਤਰ੍ਹਾਂ ਲੋਕ ਬਹੁਤ ਦੁਖੀ ਸੀ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਮ ਐਲ ਏ ਦਾ, ਜਿਨ੍ਹਾਂ ਨੇ ਸਾਨੂੰ ਇਹ ਪੁਲ ਪਾਸ ਕਰਵਾ ਕੇ ਦਿੱਤਾ ਤੇ ਅਸੀਂ ਉਮੀਦ ਕਰਦੇ ਵੀ ਜਲਦੀ ਤੋਂ ਜਲਦੀ ਕੰਮ ਸ਼ੁਰੂ ਹੋਵੇ।
ਹਾਂਜੀ, ਜਿਵੇਂ ਮੇਰੇ ਸਾਥੀਆਂ ਨੇ ਦੱਸਿਆ, ਤੁਸੀਂ ਸੁਣ ਹੀ ਲਿਆ, ਇਹ ਚੰਦਭਾਨ ਡਰੇਨ ਤੇ ਜੋ ਪੁਲ ਆ ਪੰਜ ਲੱਖ ਪੰਜ ਕਰੋੜ ਛਿਆਲੀ ਲੱਖ ਦੇ ਵਿੱਚ ਜਿਹੜਾ ਪਾਸ ਹੋਇਆ ਹੈ, ਇਹਦਾ ਸਾਨੂੰ ਬਹੁਤ ਫਾਇਦਾ ਹੈ ਕਿਉਂਕਿ ਪੱਚੀ ਤੋਂ ਤੀਹ ਸਾਲ ਦਾ ਸਮਾਂ ਹੋ ਗਿਆ। ਪਹਿਲਾਂ ਸਰਕਾਰ ਜਿਵੇਂ ਤੁਸੀਂ ਵੇਖੀਆਂ ਕਾਂਗਰਸ ਦੀ ਸਰਕਾਰ ਵੀ ਰਹੀ ਹਨਾ, ਫਿਰ ਅਕਾਲੀ ਦਲ ਦੀ ਸੁਖਬੀਰ ਬਾਦਲ ਮੌਕੇ ਵੀ ਅਸੀਂ ਬਹੁਤ ਸਮਾਂ ਪਹਿਲਾਂ ਮੰਗ ਪੱਤਰ ਦਿੱਤੇ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਐਤਕੀ ਛੇ ਕੁ ਮਹੀਨੇ ਪਹਿਲਾਂ, ਸਾਲ ਪਹਿਲਾਂ ਅਸੀਂ ਜਗਦੀਪ ਕੰਬੋਜ ਗੋਲਡੀ ਜੋ ਕਿ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਕੋਲ ਗਏ ਤਾਂ ਉਹਨਾਂ ਨੇ ਬਹੁਤ ਵਧੀਆ ਸਾਡੀ ਮੰਗ ਸੁਣੀ ਤੇ ਛੇਤੀ ਯਾਨੀ ਕਿ ਪੁਲ ਜਿਹੜਾ ਪਾਸ ਕਰਵਾ ਕੇ ਸਾਨੂੰ ਚੰਡੀਗੜ੍ਹ ਤੱਕ ਗਏ। ਅਸੀਂ ਮਤੇ ਜਿਹੜੇ ਸੀਗੇ ਅੱਠ ਨੌ ਪਿੰਡਾਂ ਦੇ ਮਤੇ ਪਵਾ ਕੇ ਦਿੱਤੇ, ਜਿਵੇਂ ਐਮਐਲਏ ਸਾਹਿਬ ਨੇ ਸਾਨੂੰ ਗਾਈਡਲਾਈਨ ਦਿੱਤੀ ਅਸੀਂ ਉਹਦੇ ਮੁਤਾਬਕ ਚੱਲੇ। ਸਾਨੂੰ ਇਹਦਾ ਫਾਇਦਾ ਬਹੁਤ ਆ ਕਿਉਂਕਿ ਅਸੀਂ ਉੱਤੋਂ ਦੀ ਵਲ ਕੇ ਆਉਣੇ ਆ ਤੇ ਨੌ ਦਸ ਕਿਲੋਮੀਟਰ ਦਾ ਸਾਨੂੰ ਵਾਇਆ ਪੈਂਦਾ ਹੈ। ਜਦੋਂ ਵੀ ਜ਼ਮੀਨ ਮੰਨ ਲਓ ਅਸੀਂ ਫਸਲ ਵੱਢਦੇ ਆ ਤਾਂ ਅਸੀਂ ਦਸ ਕਿਲੋਮੀਟਰ ਘੁੰਮ ਕੇ ਚੱਕ ਖੇੜੇ ਵਾਲੇ ਦੀ ਮੰਡੀ ਇੱਥੋਂ ਤਕਰੀਬਨ ਡੇਢ ਕਿਲੋਮੀਟਰ ਪੈਂਦੀ ਆ, ਤਾਂ ਸਾਨੂੰ ਉੱਤੋਂ ਵਲ ਕੇ ਤਾਂ ਤੁਹਾਨੂੰ ਵੀ ਪਤਾ ਜੀ ਬਹੁਤ ਵਾਇਆ ਪੈ ਜਾਂਦਾ, ਤਾਂ ਇਹਦਾ ਸਾਨੂੰ ਬਹੁਤ ਫਾਇਦਾ ਹੋਊਗਾ।
ਸਾਨੂੰ ਇਸ ਦਾ ਬਹੁਤ ਫਾਇਦਾ ਹੋਊਗਾ। ਇਹ ਮ- ਆਪਣਾ ਪੁਲ ਪਾਸ ਹੋ ਗਿਆ, ਜਿਹਦਾ ਪੰਜ ਕਰੋੜ ਛਿਆਲੀ ਲੱਖ ਰੁਪਈਆ ਪਾਸ ਹੋ ਗਿਆ। ਇਹ ਸਾਡੇ ਦੀ ਆਪਣਾ ਮੋਹਲਾਂ ਦੀ, ਪਾਲੀ ਵਾਲੇ ਦੀ, ਸੜੀਆਂ ਦੀ, ਲੱਖੋ ਵਾਲੇ ਦੀ ਬਹੁਤ ਪੰਜਾਹ ਸਾਲਾਂ ਤੋਂ ਪੁਰਾਣੀ ਮੰਗ ਸੀ ਵੀ ਜਿਹੜੀ ਇਹ ਇਹਦੀ ਕਨੈਕਟੀਵਿਟੀ ਟੁੱਟੀ ਹੋਈ ਸੀ।
ਜੀ।
ਜਿਹੜਾ ਹੁਣ ਜ਼ਿਮੀਂਦਾਰ ਇੱਕ ਪਾਰ ਹੈਗਾ, ਜਿਵੇਂ ਇਸ ਤਰ੍ਹਾਂ ਕੱਲ੍ਹ ਐਮਐਲਏ ਸਾਹਿਬ, ਜਿਹਦੀ ਪਾਰ ਇੱਕ ਕਿੱਲਾ ਉੱਥੇ ਜ਼ਮੀਨ ਆ, ਜੇ ਉਹਨੇ ਸਾਹਮਣੇ ਮੰਡੀ 'ਚ ਫਸਲ ਜਾਂਦੀ ਤਾਂ ਉਹਨੂੰ ਨੌ ਕਿਲੋਮੀਟਰ ਵਲ ਕੇ ਆਉਣਾ ਪੈਂਦਾ ਸੀ।
ਜੀ।
ਜੋ ਹੁਣ ਉਹਦਾ ਪਿਲ ਪੁਲ ਬਣਨ ਨਾਲ ਇਹ ਸਾਰੀ ਕਨੈਕਟੀਵਿਟੀ ਜੁੜ ਜੂਗੀ, ਜਿਹੜਾ ਕਿ ਅੱਠ ਤੋਂ ਦਸ ਪਿੰਡਾਂ ਨੂੰ ਬਹੁਤ ਫਾਇਦਾ ਹੋਊਗਾ ਤੇ ਮੰਡੀ ਦਾਣਾ ਮੰਡੀ ਦੀ ਵੀ ਤਰੱਕੀ ਹੋਊਗੀ।
ਜੀ।
ਦਾਣਾ ਮੰਡੀ ਦੀ ਤਰੱਕੀ ਹੋਊਗੀ ਤੇ ਅੱਠ ਦਸ ਪੰਜਾਹ ਸਾਲਾਂ ਤੋਂ ਜਿਹੜੀ ਅੱਠ ਦਸ ਪਿੰਡਾਂ ਦੀ ਮੰਗ ਸੀ, ਪੰਜਾਹ ਸਾਲਾਂ ਤੋਂ ਬਹੁਤ ਪੁਰਾਣੀ ਮੰਗ ਸੀ ਤੇ ਐਮਐਲਏ ਸਾਹਿਬ ਨੇ ਬਹੁਤ ਜ਼ੋਰ ਲਾ ਕੇ ਤੇ ਇਹ ਪੁਲ ਪਾਸ ਕਰਾਇਆ ਤੇ ਅਸੀਂ ਜਗਦੀਪ ਕੰਬੋਜ ਗੋਲਡੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਸਰਪੰਚ ਚੱਕ ਖੇੜੇ ਵਾਲੇ ਤੋਂ ਬਹੁਤ ਧੰਨਵਾਦ ਕਰਦਾ ਤੇ ਬਾਕੀ ਪਿੰਡਾਂ ਵਾਲੇ ਵੀ ਸਾਰਿਆਂ ਨੂੰ ਬਹੁਤ ਫਾਇਦਾ ਇਸ ਚੀਜ਼ ਦਾ ਹੋਣਾ।
ਅਸੀਂ ਇਹ ਪੁਲ ਦਾ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜ ਕਰੋੜ ਛਿਆਲੀ ਲੱਖ ਚ ਪਾਸ ਕਰਵਾ ਕੇ ਦਿੱਤਾ। ਇਹ ਚੰਦਭਾਨ ਡਰੇਨ ਦੇ ਉੱਤੇ ਪੁਲ ਬਣਨਾ, ਇਹ ਘੱਟੋ ਘੱਟ ਰੋਡ ਵਾਲੀ ਮੰਡੀ ਤੇ ਇਹਦਾ ਕਨੈਕਸ਼ਨ ਜੁੜਨਾ, ਜੈਮਨ ਵਾਲੇ ਤੋਂ ਲੈ ਕੇ ਰੋਡ ਵਾਲੀ ਮੰਡੀ ਤੇ ਕਨੈਕਸ਼ਨ ਜੁੜਨਾ। ਪੰਜ ਛੇ ਪਿੰਡ ਸੜੀਆਂ ਹੋ ਗਿਆ, ਚੱਕ ਪਾਲੀ ਵਾਲਾ ਹੋ ਗਿਆ, ਪਾ ਮੋਹਲਾ ਹੋ ਗਿਆ, ਇਧਰੋਂ ਸਿਮਰਿਆਂ ਵਾਲਾ ਪਿੰਡ ਹੋ ਗਿਆ। ਇਹ ਘੱਟੋ ਘੱਟ ਇਹ ਸੱਤ ਅੱਠਾਂ ਪਿੰਡਾਂ ਨਾਲ ਤੇ ਰੋਡ ਵਾਲੀ ਮੰਡੀ ਤੇ ਜੁੜਨਾ ਪੁਲ। ਅਸੀਂ ਐਮਐਲਏ ਸਾਹਿਬ ਦਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਪੁਲ ਦਿੱਤਾ ਇੱਥੇ।
ਇਹਦੇ ਨਾਲ ਕਿੰਨਾ ਕੁ ਫਾਇਦਾ ਹੋਊਗਾ?
ਬਹੁਤ ਫਾਇਦਾ ਹੋਣਾ ਜੀ। ਸਾਡੀ ਦਾਣਾ ਮੰਡੀ ਇੱਧਰ ਆ, ਘੱਟੋ ਘੱਟ ਵੀ ਸੱਤ ਅੱਠਾਂ ਪਿੰਡਾਂ ਨੂੰ ਉੱਤੋਂ ਦੀ ਵਲ ਕੇ ਆਉਣਾ ਪੈਂਦਾ ਜਾਂ ਬੁੱਧੋ ਵਾਲੀ ਸਾਈਡ ਤੋਂ ਆਉਣਾ ਪੈਂਦਾ, ਉਹਨਾਂ ਨੂੰ ਇੱਥੋਂ ਦੋ ਤਿੰਨ ਕਿਲੋਮੀਟਰ ਤੋਂ ਸਿੱਧਾ ਮੰਡੀ ਨੂੰ ਆਉਣਾ ਆਉਣਾ ਸੌਖਾ।